ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਸਾਡੇ YouTube ਚਾਹਤੇ ਫੇਸਬੁਕ ਪੇਜ ਤੇ ਆ ਜਿਹੜੇ ਆਪ ਬਣਾ ਲੈ ਕੇ ਆਪਣਾ ਇਹਦਾ ਸ਼ਹੀ ਪੱਗ ਜੀ ਨਾਲ ਤਾਂ ਸਾਡੇ 7 ਮੀਟਰ ਦਾ ਜਿਹੜਾ ਕਪੜਾ ਉਹ ਫਲ ਫਲ ਵਰਤਿਆ ਜਿਹੜਾ ਆਪ ਬਣਾ ਲੈਣਾ ਸੜਦਾ ਸੈਂਟਰ ਤੋਂ ਲਿਆ ਕੇ ਲੜਨ ਨੂੰ ਪੁਣੀ ਦਾ ਹੌਲ ਤੋਸ ਰੱਖਣਾ ਕਿ ਪੰਤ ਬਸਤਰਾ ਕਿ ਦੋਵੇਂ ਬਣਾ ਲੈਣਾ ਆਪ ਇਕੱਠਾ ਕਰਕੇ ਇੱਕ ਵਾਰ ਫੋੜ ਗਾੜ ਜਿਹੜਾ ਲੜਨ ਨੂੰ ਮਟਾਈ ਚ ਕੱਟ ਕੇ ਤੇ ਸੌ ਕਰਕੇ ਅੱਧਿਆ ਅੱਧਾ ਟਾ ਕੇ ਲੜਨ ਨੂੰ ਲੈ ਤੇੜਾ ਆਪ ਅਗਲ ਲੜਣਾ ਲੜਨ ਨੂੰ ਵੇਖ ਤੇ ਕੱਟ ਕੇ ਪੁਣੀ ਦਾ ਹੌਲ ਤੋਸ ਰੱਖਣਾ ਇੱਕ ਬੰਦ ਬਸਤਰਾ ਕਿ ਦੋ ਆਪਰੇ ਪੁਣੀ ਸਟੱਟ ਕਰਕੇ ਤੇ ਜਿੱਥੇ ਆਪਾਂ ਫਰਨ ਲਈ ਸਟੱਟਰ ਤੋਂ ਉਹਦੇ ਉੱਤੇ ਆਪ ਜਿਹੜਾ ਲੜਨ ਧਾਲਣਾ ਤੜਕੇ ਥੋੜਾ ਆਪ ਜਿਹੜਾ ਲੜਨ ਨੂੰ ਖਿੱਕਣਾ ਜਿਹੜੇ ਪਹਿਲੇ ਪੁਣੀ ਆਪਾਂ ਥੋੜਾ ਖਿੱਚ ਕੇ ਚੰਗੀ ਤਰ੍ਹਾਂ ਥੋੜਾ ਲੜਨ ਨੂੰ ਡਬਲ ਫੋੜ ਕਰਕੇ ਤੋਂ ਜਿਹੜਾ ਲੜਨ ਨੂੰ ਦੱਬ ਜਣਾ ਹੈ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਸੌ ਕਰਕੇ ਲੜਨ ਨੂੰ ਤੇ ਉਹਦਾ ਫੋਨ ਜਿਹੜਾ ਆਪ ਸਟੱਟ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪ ਕੋ ਸਟੱਟ ਕਰਕੇ ਜਿਹੜਾ ਲੜਨ ਨੂੰ ਲਗਾ ਦੇਣਾ ਹੈ ਜਿਹੜਾ ਆਪ ਅਗਲਾ ਲਾਉਣਾ ਲੜਨ ਨੂੰ ਵਕਤ ਪੂਰੀ ਤੇ ਕਰਕੇ ਪੁਣੀ ਆਉਦਾ ਥਲੇ ਰੱਖ ਕੇ ਬੰਦ ਬਸ ਉੱਤੇ ਰੱਖ ਕੇ ਦੋ ਦੋਈ ਵਲਾਂ ਵਿੱਚ ਰੇਵਾ ਪੱਲੇ ਪੱਲੇ ਜਾ ਹੋਣਾ ਹੈ ਤੇ ਦੋ ਜਿੱਥੇ ਪੁੱਛਾ ਲਾਈਓ ਤੇਰਾ ਕਿਹੜਾ ਉਹਦੇ ਤੇਰਾ ਕਿਹੜਾ ਲੜ ਨੂੰ ਸਟਿੰਗ ਤੇ ਸੈਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋੜ ਕਾਣਾ ਹੈ ਫੋੜ ਕਰਕੇ ਤੇ ਕਿਹੜਾ ਦੱਬ ਕੇ ਦਾਣ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਸਾਫ ਕਰਕੇ ਜਿਹੜਾ ਲੜ ਨੂੰ ਖਾ ਲਿਆ ਉਹਦਾ ਸਟੱਟ ਕਰਕੇ ਜਿਹੜਾ ਪਲਣ ਨੂੰ ਲਗਾ ਦੇਣਾ ਤੇ ਜਿਹੜਾ ਆਪਾਂ ਅਗਰ ਲਾਉਣਾ ਲੜ ਨੂੰ ਵਕਤ ਵਿੱਚ ਕਰਕੇ ਪੂਣੀ ਟਖਲ ਦਾ ਥੋੜਾ ਰੱਖ ਲੈਣਾ ਪੰਤੇ ਪਸਾ ਉਤਰਾਂ ਕਿ ਲਾਣ ਨੂੰ ਲਗਾਣਾ ਹੈ ਜਿਹੜੇ ਆਪਾਂ ਲਾ ਲਏ ਸੀ ਉਹਨਾਂ ਵਿੱਚੋਂ ਜਿਹੜਾ ਕੋ ਵਾਇਫੇ ਨਾ ਜਿਹੜਾ ਬਾਪਾ ਜਿਹੜਾ ਪੇੜਨਾ ਹੈ ਪੂਰੀ ਗੁਲਾਈ ਵਿੱਚ ਤੇ ਥੋੜੀ ਚਿਰਚੜਾ ਕਿਹੜਾ ਫੇਨ ਹੈ ਤੇ ਚੰਗੇ ਤਰ੍ਹਾਂ ਜਿਹੜਾ ਬਾਜ ਫੇੜ ਕੇ ਜਿਹੜਾ ਲੜਾਂ ਨੂੰ ਸਾਫ ਕਰ ਲੈਣਾ ਜਿਹੜਾ ਆਪਾਂ ਅਲਗ ਲਾਣ ਨੂੰ ਲਾਣ ਨੂੰ ਖਾਤ ਪੈ ਤੇ ਕਰਕੇ ਪੂਣੀ ਨਾਲ ਦੋ ਥੱਲੇ ਰੱਖ ਕੇ ਮਤਬਦੋ ਉੱਤੇ ਰੱਖ ਕੇ ਤੋਂ ਹੀ ਪਹਿਲੇ ਅ ਵੀ ਚੜਿਆ ਪਹਿਲੇ ਪਹਿਲੇ ਚੱਲ ਪਹਿਲੇ ਪਹਿਲੇ ਜਿਆਦਾ ਖੋਲ ਕੇ ਤੇ ਚੰਗੇ ਤਰ੍ਹਾਂ ਜਿਹੜਾ ਲੜ ਨੂੰ ਫੋੜ ਕਾ ਦੇਣਾ ਫੋੜ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਚੰਗੀ ਤਰ੍ਹਾਂ ਡਬਲ ਫੋੜ ਉਹਦੇ ਮੋਟਾਈ ਜਿਹੜੀ ਆਪਾਂ ਸੈੱਟ ਕਰਕੇ ਤੇ ਫਾਸਲਾ ਜਿਹੜਾ ਸੈੱਟ ਕਰਕੇ ਜਿਹੜਾ ਲੜਨ ਨੂੰ ਲਗਾ ਦੇਣਾ ਹੈ ਜਿਹੜੇ ਵੀ ਸਾਡੇ YouTube ਚੈਨਲ ਤੋਂ ਨਵੇਂ ਹਨ ਉਹ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਹੜੇ ਵੀ ਸਾਡੇ Facebook ਪੇਜ ਤੋਂ ਨਵੇਂ ਹਨ ਉਹ ਸਾਡੇ Facebook ਪੇਜ ਨੂੰ ਫੋਲੋ ਯੂ ਕਰਿਓ ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਲੜਨ ਨੂੰ ਸੈੱਟ ਕਰਕੇ ਜਿਹੜਾ ਲੜਨ ਨੂੰ ਲਗਾ ਦੇਣਾ ਹੈ ਜਿਹੜਾ ਆਪਾਂ ਅਗਲਾ ਲੜਨ ਨੂੰ ਨਰ ਨੂੰ ਵਾਰਪ ਪਿੰਚ ਕਰਕੇ ਪਣੀ ਦਾ ਖੋਲਦਾ ਸੰਭਾ ਕੇ ਬਹੁਤ ਬਹੁਤ ਤਰ੍ਹਾਂ ਕੇ ਉਹੀ ਪਹਿਲੇ ਜਿਹੜੇ ਆਪਾਂ ਪਹਿਲੇ ਪਹਿਲਾਂ ਜਿਆਦਾ ਖੋਲ ਕੇ ਚੰਗੀ ਤਰ੍ਹਾਂ ਜਿਹੜਾ ਅੱਖ ਅੱਖ ਦਾ ਕਪੱਲੇ ਨੂੰ ਖੋਲਣਾ ਖੋਲ ਕੇ ਉੱਤੋਂ ਜਿਹੜਾ ਲੜ ਨੂੰ ਲੋਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋੜ ਕਰਨਾ ਹੈ ਤੇ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰਕੇ ਜਦੋਂ ਫੋੜ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਜਦੋਂ ਫਸਾ ਜਿਹੜਾ ਆਪਾਂ ਸੈਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਹਰੇਕ ਲੜ ਦਾ ਆਪਾਂ ਇਸੇ ਤਰੀਕੇ ਨਾਲ ਹੋਣਾ ਹੈ ਬਸ ਉਹਨਾਂ ਵਿੱਚ ਜਿਹੜਾ ਆਪਾਂ ਮੋਟਾਈ ਤੇ ਉਹਨਾਂ ਦਾ ਫਸਾ ਜਿਹੜਾ ਇੱਕ ਹੋਣਾ ਹੈ ਸੋ ਭਾਈ ਜਿਹੜੀ ਆਪਾਂ ਲੜਾ ਚ ਪੂਰੀ ਕੰਨੀ ਹੈ ਕਿਉਂਕਿ ਤਾ ਜਿਹੜਾ ਲੜ ਨੂੰ ਲੋਡ ਕਰਕੇ ਜਿਹੜਾ ਲਵਾ ਦੇਣਾ ਹੈ ਜਿਹੜਾ ਆਪਾਂ ਲੜ ਨੂੰ ਬੈਗ ਤੋਂ ਪੈਂਚ ਕਰਕੇ ਤੇ ਆਪਾਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਆਪਣੀ ਬਾਕੀ ਬਗਲੀ ਜਿਹੜੀ ਸੈਟਿੰਗ ਕਰ ਲੈਣੀ ਹੈ ਤੇ ਜਿੱਥੇ ਕਿਤੇ ਬਾਹਰ ਹੋਣਗੇ ਉੱਥੇ ਜਿਹੜਾ ਵਾਈ ਫਿਰ ਕੇ ਜਿਹੜੇ ਮਿ ਬਾਨ ਨੂੰ ਪੜਨੇ ਨੇ ਨਾ ਜਿਹੜਾ ਆਪਾਂ ਅਗਲਾ ਲੜਾ ਨੜਨ ਨੂੰ ਬਾਗ ਤੋਂ ਪੈਂਚ ਕਰਕੇ ਪੂਰੀ ਨਾਲ ਦਸਣੇ ਰੱਖ ਕੇ ਬੰਦ ਪਾਸਾ ਉੱਤਰਾ ਕੇ ਦੋਹੀ ਪੱਲੇ ਵਿਚ ਜਿਹੜੇ ਪੱਲੇ ਪੱਲੇ ਯਾਰ ਖੋਲ ਲੈਣਾ ਤੇ ਦੂਜੇ ਬਲੇ ਨਾਲ ਆਪ ਜਿਹੜਾ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਜੋਗੀ ਤਾਂ ਇਹ ਲਾਣ ਨੂੰ ਲੋਡ ਕਰਕੇ ਤੇ ਸਾਫ ਕਰ ਕਿਹੜਾ ਲਾਣ ਨੂੰ ਤੋਂ ਲੋਡ ਕਰਕੇ ਆਪਾਂ ਨੱਕ ਜਿਹੜਾ ਲਾਣ ਨੂੰ ਫੋੜ ਕਰਨਾ ਹੈ ਜਿਹੜਾ ਜਿਹੜਾ ਖੰਸਲਾ ਸੈੱਟ ਕਰਕੇ ਤੇ ਮੋਟਾਈ ਉਹਦੀ ਆਪਾਂ ਸੈੱਟ ਕਰਕੇ ਤੇ ਉਹਦਾ ਅਮੀਸ਼ੇ ਸੈੱਟ ਕਰਕੇ ਜਿਹੜਾ ਪਾਣ ਨੂੰ ਲਗਾ ਦੇਣਾ ਹੈ ਤੇ ਵੀਡੀਓ ਵੱਤ ਵਾਛੇ ਯੂ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਾਲ ਸ਼ਾਈ ਪੱਗ ਉਹਨਾਂ ਵਿੱਚ ਕੋਈ ਪ੍ਰਾਣ ਹੁੰਦੀ ਆ ਤਾਂ ਇਸ ਵੀਡੀਓ ਦੇਖ ਕੇ ਆਪਣੀ ਪ੍ਰਾਣ ਦਾ ਸলিউਸ਼ਨ ਕੱਢ ਲੈਣਾ ਤੇ ਸਾਕਾ ਕਿਹੜੇ ਲੜ ਨੂੰ ਆਪਾਂ ਤੇ ਪ੍ਰੈਸ ਕਰਕੇ ਤੇ ਉਹਦੀ ਆਪਾਂ ਜਿਹੜੀ ਜਿੰਨੀ ਨੋਕ ਤੇ ਕੜਾਈ ਰੱਖੀ ਸੀ ਉਹਨੀ ਉਹਦੀ ਕੜਾਈ ਰੱਖ ਕੇ ਤੇ ਸਾਕਾ ਕਿਹੜਾ ਲੜ ਨੂੰ ਲਗਾ ਦੇਣਾ ਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈਟ ਕਰ ਲਣੀ ਹੈ ਤੇ ਜਿੱਥੇ ਕਿਤੇ ਬਾਹਰ ਨੂੰ ਵੀ ਉਥੇ ਉਹ ਆਵਾਜ਼ ਫੇਰ ਕਿਹੜਾ ਉਹਨੇ ਬਾਹਰ ਵਾੜ ਲੈਣਾ ਤੇ ਆਪਣੇ ਲੜਾਂ ਵਿੱਚ ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਹੋਵੇਗੀ ਤਾਂ ਉਹਦੇ ਤੇ ਆਪਾਂ ਜਿਹੜਾ ਬਾਜ ਪ੍ਰੈਸ ਕਰਕੇ ਫੇਰ ਕੇ ਤੇ ਉਹਦੀ ਮੋਟਾਈ ਜਿਹੜੀ ਬਾਕੀ ਲੜਾਂ ਦੇ ਬਰਾਬਰ ਕਰਾਂਗੇ ਜਿਹੜਾ ਪੱਪਾ ਬਣਾਉਣਾ ਨਾ ਕਿ ਜਿਹੜਾ ਪੱਪਾ ਬਣਾਉਣਾ ਹੈ ਜਿਹੜਾ ਪੋ ਕੱਲ੍ਹ ਦੀ ਲੜਣਾ ਹੈ ਉੱਧ ਉੱਧ ਥੱਲੇ ਫੋਲਡ ਕਰ ਜਿਹੜਾ ਲੜਨ ਨੂੰ ਲਗਾਉਣਾ ਹੈ ਤੇ ਉੱਧ ਥੱਲੇ ਫੋਲਡ ਕਰਕੇ ਜਿਹੜਾ ਲੜਨ ਨੂੰ ਵੈਕ ਤੋਂ ਚੜਾਈ ਹਲਾ ਕੇ ਮੁਰੇ ਲਿਆ ਕਿੜੀਏ ਪਾਣੀ ਚੜਾਈ ਕਟਾ ਦੇਣੀ ਹੈ ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਜਿਹੜਾ ਆਪਣੇ ਸ਼ੂ ਲੜ ਦੇ ਉੱਤੇ ਜਿੱਥੋਂ ਆਪਾਂ ਫੋਲਡ ਕਰਿਆ ਉਹ ਕਿਹੜੇ ਬਲ ਨੂੰ ਉੱਥੇ ਆਪਾਂ ਕੱਢ ਕੇ ਚੰਗੀ ਤਰ੍ਹਾਂ ਜਿਹੜੇ ਬਲ ਨੂੰ ਕੱਢ ਲੈਣਾ ਤੇ ਪ੍ਰੈਸ ਕਰਕੇ ਤੇ ਲੜਨ ਨੂੰ ਕਿਹ ਕਿਹੜਾ ਸੌਫ ਕਰਕੇ ਤੇ ਫੋਲਡ ਕਰਕੇ ਤੇ ਉਤਰੇ ਬਣੋਂ ਉਹਨਾਂ ਨੂੰ ਆਪ ਕੱਟ ਕੇ ਚੰਗੀ ਤਰ੍ਹਾਂ ਜਿਹੜਾ ਲੜਨ ਨੂੰ ਲੋਡ ਕਰਕੇ ਉਹ ਪੱਗ ਪਿੰਦੇ ਥਲੇ ਲਾ ਕੇ ਫਰੰਟ ਵੱਲ ਮੋੜ ਦੇਣਾ ਤੇ ਫਰੰਟ ਵੱਲ ਮੋੜ ਕੇ ਚੰਗੀ ਤਰ੍ਹਾਂ ਲੜਨ ਨੂੰ ਲੋਡ ਕਰਕੇ ਤੇ ਆਪਣੀ ਇੰਤਯੋਜੀ ਚੜਾਈ ਰਗਣਾ ਚੜਾਈ ਤੋ ਯੋਨੀ ਚੜਾਈ ਰਾਕੇ ਤੇ ਆਪਣੀ ਜਿਹੜੇ ਆਪਣੇ ਉਸੇ ਵੀ ਜਿਹੜੇ ਬਲਦਾਂ ਦੇ ਉਹਨਾਂ ਨੂੰ ਆਪਾਂ ਲੋਡ ਕਰਕੇ ਜਿਹੜਾ ਲਾੜ ਨੂੰ ਦੱਬਣਾ ਹੈ ਤੇ ਜਿਹੜਾ ਆਪਾਂ ਸੜਕ 'ਤੇ ਕਾਣਾ ਜਿਹੜਾ ਪਵਲ ਲਾਈਸਟਰ ਦੇ ਸੈਂਟਰ ਤੋਂ ਬਾਗ ਤੋਂ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਲਾੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਚਾਲੂ ਦੋਸੇ ਫਲਾ ਕੇ ਜਿਹੜਾ ਆਪਾਂ ਸੜਕ 'ਤੇ ਕਾਣਾ ਹੈ ਤੇ ਜਿੱਥੇ ਕਿ ਤੋ ਸੜਕਾ ਰੰਗ ਰਹੇ ਦਾ ਤੋ ਉਥੋਂ ਆਪਾਂ ਜਿਹੜੇ ਬਾਹਰ ਨਾਲ ਸੜਕ 'ਤੇ ਕਾਛਾ ਤੇ ਆਪਣਾ ਜਿਹੜਾ ਆਪਣਾ ਸੈਰੋ ਟਕ ਵਿਸ਼ੇਸ਼ਾਂ ਦੇਖ ਕੇ ਜਿਹੜਾ ਆਪਣਾ ਸੜਕ 'ਤੇ ਕਾਛਾ ਕਰ ਸਕਦੇ ਹਾਂ ਜਲਦੀ ਨਵੀਂ ਵੀਡੀਓ